ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਮੈਂ ਅਮਨਪ੍ਰੀਤ ਕੌਰ Bhaina Da Boutique ਤੇ ਅੱਜ ਦੀ ਬਹੁਤ ਹੀ ਸੋਹਣੀ ਕਲੈਕਸ਼ਨ ਤੁਹਾਡਾ ਸਵਾਗਤ ਕਰਦੀ ਹਾਂ। ਅੱਜ ਵਾਲੀ ਕਲੈਕਸ਼ਨ ਬਹੁਤ ਜ਼ਿਆਦਾ ਸੋਹਣੀ ਰਹੇਗੀ। ਹੁਣ ਤੁਹਾਨੂੰ ਪਤਾ ਹੈ ਕਿ ਅੱਗੇ ਜਿਵੇਂ ਸਾਰੇ ਪਾਰਟੀ ਵੇਅਰ ਸੂਟ ਰੈਡੀ ਹੋ ਰਹੇ ਨੇ, ਸੀਜ਼ਨ ਅੱਗੇ ਪਾਰਟੀ ਫੰਕਸ਼ਨ ਦਾ, ਤੇ ਜਿਵੇਂ ਜਿਵੇਂ ਸਾਡੇ ਕੋਲ ਸੂਟ ਰੈਡੀ ਹੋ ਰਹੇ ਨੇ ਆਪਾਂ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ। ਔਰ ਕਾਫੀ ਦਿਨਾਂ ਤੋਂ ਕਾਫੀ ਜ਼ਿਆਦਾ ਬਿਜ਼ੀ ਚੱਲ ਰਹੇ ਸੀ, ਇਸ ਕਰਕੇ ਕੋਈ ਵੀਡੀਓ ਅਪਲੋਡ ਨਹੀਂ ਕੀਤੀ ਹੈਗੀ। ਔਰ ਇਹ ਜਿਹੜੀ ਵੀਡੀਓ ਆਪਾਂ ਸ਼ੇਅਰ ਕਰ ਰਹੇ ਤੁਹਾਡੇ ਨਾਲ, ਕਾਫੀ ਦਿਨਾਂ ਦੀ ਆਪਾਂ ਸ਼ੂਟ ਕਰਕੇ ਰੱਖੀ ਹੋਈ ਸੀ, ਬਟ ਟਾਈਮ ਨਹੀਂ ਸੀ ਕਿ ਆਪਾਂ ਵੀਡੀਓ ਐਡਿਟ ਕਰਕੇ ਜਿਹੜੀ ਅਪਲੋਡ ਕਰ ਸਕੀਏ। ਤੇ ਚਲੋ ਜੀ, ਅੱਜ ਆਪਾਂ ਤੁਹਾਨੂੰ ਬਹੁਤ ਜ਼ਿਆਦਾ ਸੋਹਣੇ ਸੂਟ ਦਿਖਾਵਾਂਗੇ। ਬਹੁਤ ਹੀ ਪਿਆਰੇ ਕਲਰ ਨੇ, ਬਹੁਤ ਪਿਆਰਾ ਵਰਕ ਹੋਇਆ ਹੋਇਆ। ਕਿਸ ਫੈਬਰਿਕ ਦੇ ਉੱਪਰ ਆਪਾਂ ਵਾਲੇ ਸੂਟ ਜਿਹੜੇ ਡਿਜ਼ਾਈਨ ਕੀਤੇ ਨੇ, ਕਿਸ ਦੁਪੱਟਾ, ਕਿਹੜਾ ਆਪਾਂ ਦੁਪੱਟਾ ਇਹਦੇ ਨਾਲ ਰੱਖਿਆ ਹੋਇਆ, ਸਾਰਾ ਪ੍ਰੋਪਰ ਤੁਹਾਨੂੰ ਵੀਡੀਓ ਦੇ ਵਿੱਚ ਦੱਸਾਂਗੇ। ਪਲੀਜ਼ ਵੀਡੀਓ ਨੂੰ ਧਿਆਨ ਨਾਲ ਦੇਖਿਓ, ਸਕਿਪ ਨਾ ਕਰਿਆ ਕਰੋ, ਕਿਉਂਕਿ ਜੋ ਆਪਾਂ ਤੁਹਾਨੂੰ ਜਾਣਕਾਰੀ ਦਿੱਤੀ ਉਹ ਤੁਸੀਂ ਸਕਿਪ ਕਰ ਦਿੰਦੇ ਹੋ। ਫਿਰ ਜਿਹੜੇ ਤੁਹਾਡੇ ਆਪਾਂ ਜਿੱਦਾਂ ਸਵਾਲਾਂ ਦੇ ਜਵਾਬ ਦਿੱਤੇ ਨੇ ਵੀਡੀਓ ਦੇ ਵਿੱਚ, ਉਹ ਤੁਸੀਂ ਸੁਣਦੇ ਨਹੀਂ ਹੈਗੇ, ਫਿਰ ਤੁਸੀਂ ਉਹੀ ਸਾਨੂੰ ਸਵਾਲ ਜਿਹੜੇ ਉਹ ਰਿਪੀਟ ਕਰਦੇ ਰਹਿੰਦੇ ਹੋ। ਠੀਕ ਹੈ ਜੀ। ਤੇ ਲਓ ਜੀ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਚੈਨਲ ਤੇ ਪਹਿਲੀ ਵਾਰੀ ਆਏ ਹੋ, ਵੀਡੀਓ ਨੂੰ ਲਾਈਕ ਔਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਨਾਲ ਹੀ ਬੈਲ ਆਈਕਨ ਪ੍ਰੈਸ ਕਰੋ ਤਾਂ ਕਿ ਹਰੇਕ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਔਰ ਇੱਕ ਮੇਨ ਗੱਲ ਇਹ ਹੈ ਵੀ ਤੁਹਾਨੂੰ ਇਹਨਾਂ ਦੇ ਵਿੱਚੋਂ ਕੋਈ ਵੀ ਡਿਜ਼ਾਈਨ ਪਸੰਦ ਆ ਰਿਹਾ, ਠੀਕ ਹੈ, ਕੋਈ ਵੀ ਕਲਰ ਪਸੰਦ ਆ ਰਿਹਾ, ਠੀਕ ਹੈ, ਤੁਸੀਂ ਉਸ ਨੂੰ ਆਪਣੀ ਚੁਆਇਸ ਦੇ ਅਕੋਰਡਿੰਗ ਕਲਰ ਦੇ ਉੱਪਰ ਰੈਡੀ ਕਰਵਾ ਸਕਦੇ ਹੋ। ਅਗਰ ਤੁਹਾਨੂੰ ਮੈਂ ਔਰੇਂਜ ਕਲਰ ਦਿਖਾ ਰਹੀ ਹਾਂ, ਤੁਹਾਨੂੰ ਔਰੇਂਜ ਕਲਰ ਨਹੀਂ ਲਾਈਕ ਕਰਦੇ ਤੁਸੀਂ, ਤਾਂ ਤੁਸੀਂ ਇਸ ਨੂੰ ਰਾਇਲ ਬਲੂ ਕਿਸੇ ਵੀ ਕਲਰ ਦੇ ਉੱਪਰ ਬਣਾ ਸਕਦੇ ਹੋ, ਠੀਕ ਹੈ। ਰਾਇਲ ਬਲੂ ਕਲਰ ਮੈਂ ਤਾਂ ਕਹਿ ਰਹੀ ਹਾਂ ਵੀ ਅਗਰ ਇਦਾਂ ਹੁੰਦਾ ਕਿ ਆਪਾਂ ਨੂੰ ਜਿਹੜਾ ਰਾਇਲ ਬਲੂ ਦੇ ਉੱਪਰ ਵਰਕ ਕੀਤਾ ਹੋਇਆ, ਉਹ ਤੁਹਾਨੂੰ ਇਦਾਂ ਲੱਗਦਾ ਕਿ ਮੈਂ ਇਹ ਔਰੇਂਜ ਵਾਲੇ ਤੇ ਕਰਵਾਵਾਂ, ਔਰੇਂਜ ਵਾਲੇ ਵਾਲਾ ਵਰਕ ਲੱਗਦਾ ਕਿ ਸਾਨੂੰ ਰਾਇਲ ਬਲੂ ਤੇ ਕਰਵਾਈਏ, ਠੀਕ ਹੈ ਜੀ। ਅਲੱਗ-ਅਲੱਗ ਕਲਰ ਦਿਖਾਵਾਂਗੇ, ਜਿਹੜਾ ਜਿਹੜਾ ਕਲਰ ਪਸੰਦ ਆਏਗਾ ਉਹ ਤੁਸੀਂ ਡਿਜ਼ਾਈਨ ਆਪਣੇ ਅਕੋਰਡਿੰਗ ਜਿਹੜਾ ਉਹ ਬਣਵਾ ਸਕਦੇ ਹੋ। ਤੇ ਟਾਈਮ ਆਪਾਂ ਤੁਹਾਡਾ ਵੇਸਟ ਨਾ ਕਰਦੇ ਹੋਏ ਬਹੁਤ ਸੋਹਣੀ ਕਲੈਕਸ਼ਨ ਤੁਹਾਡੇ ਨਾਲ ਸ਼ੇਅਰ ਕਰਾਂਗੇ ਅੱਜ। ਕਾਫੀ ਹੈਵੀ ਸੂਟ ਨੇ ਜੀ, ਸਾਰੇ ਪਾਰਟੀ ਵੇਅਰ ਸੂਟ ਰਹਿਣਗੇ। ਲਓ ਜੀ, ਪਹਿਲਾ ਸੂਟ ਚੈੱਕ ਕਰੋ, ਬਹੁਤ ਹੈਵੀ ਸੂਟ। ਇਸ ਤਰ੍ਹਾਂ ਵਰਕ ਰਹੇਗਾ, ਚੈੱਕ ਕਰੋ, ਬਹੁਤ ਸੋਹਣਾ ਨੈਕ ਦੇ ਉੱਪਰ ਕੰਮ ਹੈ। ਔਰ ਜਿੰਨੀ ਵੀ ਕਲੈਕਸ਼ਨ ਆ ਤੁਹਾਡੇ ਨਾਲ ਸ਼ੇਅਰ ਕਰਾਂਗੇ, ਸਾਰੀ ਅਨਾਰਕਲੀ ਕਲੈਕਸ਼ਨ ਰਹੇਗੀ, ਠੀਕ ਹੈ ਜੀ। ਅਨਾਰਕਲੀ ਦੇ ਵਿੱਚ ਆਪਾਂ ਇਹ ਸਾਰੇ ਸੂਟ ਜਿਹੜੇ ਨੇ ਰੈਡੀ ਕੀਤੇ ਹੋਏ ਨੇ। ਔਰ ਵਰਕ ਤੁਸੀਂ ਚੈੱਕ ਕਰੋ, ਬਹੁਤ ਪਿਆਰਾ ਜਿਹਾ ਵਰਕ ਕੀਤਾ ਹੋਇਆ। ਮਜ਼ੰਟਾ ਕਲਰ ਦਾ ਆਪਾਂ ਪੈਚ ਐਡ ਔਨ ਕੀਤਾ ਹੋਇਆ, ਇੱਕ ਲਾਈਟ ਬੇਬੀ ਕਲਰ ਦੀ ਸਿੱਪੀ ਆਪਾਂ ਇੱਥੇ ਐਡ ਔਨ ਕੀਤੀ ਹੋਈ, ਦਬਕਾ ਸਿੱਪੀ ਐਂਡ ਕਟਦਾਨਾ ਆਪਾਂ ਜਿਹੜਾ ਐਡ ਔਨ ਕੀਤਾ ਹੋਇਆ, ਠੀਕ ਹੈ ਜੀ। ਮੈਂ ਹਮੇਸ਼ਾ ਹੀ ਕਹਿੰਦੀ ਹਾਂ ਕਿ ਜਰੀ ਆਪਾਂ ਬਹੁਤ ਘੱਟ ਲਗਾਉਂਦੇ ਆ। ਜਿੱਥੇ ਸਾਨੂੰ ਲੱਗਦਾ ਕਿ ਇੱਥੇ ਜਰੀ ਐਡ ਔਨ ਕਰਨੀ ਚਾਹੀਦੀ, ਹਾਈਲਾਈਟ ਕਰਨਾ ਚਾਹੀਦਾ ਕੁਛ ਨਾ, ਤਾਂ ਉੱਥੇ ਆਪਾਂ ਜਰੀ ਦੀ ਆਊਟਿੰਗ ਜਿਹੜੀ ਉਹ ਜ਼ਰੂਰ ਕਰਦੇ ਹਾਂ। ਇਸ ਤਰ੍ਹਾਂ ਆਪਾਂ ਮਜ਼ੰਟਾ ਕਲਰ ਦੀ ਫਿਨਿਸ਼ਿੰਗ ਪੱਟੀ ਦਿੱਤੀ ਹੋਈ ਹੈ। ਲਓ ਜੀ, ਕਾਫੀ ਹੈਵੀ ਪੀਸ ਬਣਿਆ ਹੋਇਆ, ਨੈਕ ਦੇ ਉੱਪਰ ਕੰਮ ਰਹੇਗਾ, ਬਾਜ਼ੂ ਦੇ ਉੱਪਰ ਕੰਮ ਰਹੇਗਾ। ਸਾਡੀ ਭੈਣ ਦੀ ਸਪੈਸ਼ਲ ਚੁਆਇਸ ਸੀ ਉਹਨਾਂ ਦੀ ਕਿ ਸਾਡਾ ਸੂਟ ਜਿਹੜਾ ਉਹ ਹੈਵੀ ਹੋਣਾ ਚਾਹੀਦਾ, ਉਹਨਾਂ ਦਾ ਪਰਸਨਲ ਫੰਕਸ਼ਨ, ਇਸ ਲਈ ਉਹਨਾਂ ਨੇ ਰੈਡੀ ਕਰਵਾਏ ਨੇ। ਇਸ ਤਰ੍ਹਾਂ ਦੇਖੋ ਜੀ, ਕਾਫੀ ਫਲੇਅਰ ਹੈ ਜੀ ਸੂਟ ਦਾ, ਤੁਸੀਂ ਦੇਖ ਸਕਦੇ ਹੋ, ਕਿਉਂਕਿ ਅਨਾਰਕਲੀ ਦਾ ਮਤਲਬ ਇਹੀ ਬਣਦਾ ਕਿ ਅਗਰ ਆਪਾਂ ਫਲੇਅਰ ਵੱਧ ਤੋਂ ਵੱਧ ਕਰਵਾ ਰਹੇ ਹਾਂ, ਕੁਝ ਭੈਣਾਂ ਫਲੇਅਰ ਘੱਟ ਲਾਈਕ ਕਰਦੇ ਨੇ, ਤੁਸੀਂ ਆਪਣੀ ਚੁਆਇਸ ਦੇ ਅਕੋਰਡਿੰਗ ਸਾਨੂੰ ਦੱਸ ਸਕਦੇ ਹੋ ਕਿ ਸਾਨੂੰ ਇੰਨੀਆਂ ਕਲੀਆਂ ਚਾਹੀਦੀਆਂ, ਇਸ ਤੋਂ ਵੱਧ ਤੁਸੀਂ ਵੀ ਨਾ ਸਾਡੀਆਂ ਕਲੀਆਂ ਬਣਾਇਓ। ਬਟ ਅਗਰ ਪ੍ਰੋਪਰ ਮੈਂ ਗੱਲ ਕਰਾਂ ਕਿ ਅਨਾਰਕਲੀ ਜਿਹੜੀ ਲੁੱਕ ਆਉਂਦੀ, ਉਹ ਪ੍ਰੋਪਰ ਫਲੇਅਰ ਦੇ ਵਿੱਚ ਹੀ ਆਉਂਦੀ। ਹੁਣ ਤੁਸੀਂ ਚੈੱਕ ਕਰੋ, ਬਹੁਤ ਹੈਵੀ ਸੂਟ ਬਣਿਆ ਹੋਇਆ, ਕਾਫੀ ਸਾਰਾ ਫਲੇਅਰ ਹੈ ਇਸ ਤਰ੍ਹਾਂ ਔਰ ਬੈਕ ਫਰੰਟ ਅਨਾਰਕਲੀ ਬਣਦਾ। ਕਦੀ ਵੀ ਇਹ ਨਹੀਂ ਹੈਗਾ ਕਿ ਤੁਸੀਂ ਫਰੰਟ ਫਰੰਟ ਬਣਾ ਲੋਗੇ ਤੇ ਉਹ ਬੈਕ ਨਹੀਂ ਬਣੇਗੀ, ਠੀਕ ਹੈ ਜੀ। ਲਓ, ਅਗਰ ਇਹ ਵਾਲਾ ਡਿਜ਼ਾਈਨ ਪਸੰਦ ਆ ਰਿਹਾ ਤੇ ਜ਼ਰੂਰੀ ਨਹੀਂ ਕਿ ਤੁਸੀਂ ਅਨਾਰਕਲੀ ਦੇ ਉੱਪਰ ਬਣਾਉਣਾ, ਤੁਸੀਂ ਇਸ ਨੂੰ ਸਲਵਾਰ ਸੂਟ ਨਾਲ ਵੀ ਬਣਾ ਸਕਦੇ ਹੋ, ਸਿੰਪਲ ਸਲਵਾਰ ਸੂਟ ਬਣਾ ਸਕਦੇ ਹੋ, ਠੀਕ ਹੈ ਜੀ। ਬੈਕ ਤੇ ਇਸ ਤਰ੍ਹਾਂ ਆਪਾਂ ਲਟਕਣ ਦਿੱਤੇ ਹੋਏ ਨੇ ਇਸ ਤਰ੍ਹਾਂ ਔਰ ਪੂਰੇ ਬੈਕ ਦੇ ਉੱਪਰ ਇਸ ਤਰ੍ਹਾਂ ਕੰਮ ਰਹੇਗਾ, ਠੀਕ ਹੈ ਜੀ। ਬਹੁਤ ਹੈਵੀ ਪੀਸ ਬਣਿਆ ਹੈ, ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਸੋਹਣਾ ਕੰਮ ਕੀਤਾ ਗਿਆ, ਨੀਟ ਐਂਡ ਕਲੀਨ ਤੁਹਾਨੂੰ ਵਰਕ ਮਿਲੇਗਾ, ਠੀਕ ਹੈ। ਕਈ ਭੈਣਾਂ ਕਹਿ ਰਹੀਆਂ ਸਾਨੂੰ ਮੈਸੇਜ ਕਰਕੇ, ਤੁਹਾਡੇ ਸੂਟ ਹੈ ਨਾ ਜਿਹੜਾ ਤੁਸੀਂ ਇਹ ਦਿਖਾਇਆ ਸੀ, ਸਾਨੂੰ ਇਹ ਇਸ ਕਲਰ ਦੇ ਉੱਪਰ ਚਾਹੀਦਾ, ਸਾਨੂੰ ਕਲਰ ਹੋਰ ਚਾਹੀਦਾ। ਬਿਲਕੁਲ ਭੈਣੋ, ਤੁਹਾਡੀ ਚੁਆਇਸ ਦੇ ਕਲਰ ਦੇ ਉੱਪਰ ਰੈਡੀ ਹੋ ਜਾਏਗਾ, ਠੀਕ ਹੈ ਜੀ। ਇਹ ਵੀ ਜਿਹੜੇ ਆਪਾਂ ਸੂਟ ਰੈਡੀ ਕੀਤੇ ਨੇ, ਭੈਣ ਦੀ ਚੁਆਇਸ ਦੇ ਅਕੋਰਡਿੰਗ ਹੀ ਰੈਡੀ ਕੀਤੇ ਨੇ। ਕਲਰ ਉਹ ਲਾਈਕ ਕਰਦੇ ਸੀ, ਉਹਨਾਂ ਨੇ ਆਪਣੀ ਚੁਆਇਸ ਦੇ ਕਲਰ ਐਡ ਔਨ ਕਰਵਾ ਕੇ ਸੂਟ ਜਿਹੜੇ ਰੈਡੀ ਕਰਵਾਏ ਹੋਏ ਨੇ। ਲਓ ਜੀ, ਬਹੁਤ ਪਿਆਰਾ ਸੂਟ ਹੈ, ਬਹੁਤ ਹੈਵੀ ਪੀਸ ਹੈ ਜੀ ਇਹ ਵਾਲਾ, ਠੀਕ ਹੈ। ਤੁਸੀਂ ਆਪਣੇ ਅਕੋਰਡਿੰਗ ਵਰਕ ਘੱਟ ਵੱਧ ਵੀ ਕਰਵਾ ਸਕਦੇ ਹੋ, ਬਟ ਅਗਰ ਜਿੱਦਾਂ ਬਣਿਆ ਹੁੰਦਾ, ਅਗਰ ਤੁਸੀਂ ਉਸੇ ਤਰ੍ਹਾਂ ਹੀ ਬਣਵਾਓ ਤਾਂ ਬਹੁਤ ਸੋਹਣਾ ਬਣਦਾ। ਜਦੋਂ ਆਪਾਂ ਡਿਜ਼ਾਈਨ ਨਾਲ ਥੋੜੀ ਛੇੜਖਾਨੀ ਕਰਦੇ ਹਾਂ ਵੀ ਉੱਥੋਂ ਕੱਟ ਕੇ ਇੱਧਰ ਕਰ ਦਿਓ, ਉਹ ਵਾਲਾ ਕੱਟ ਕੇ ਇੱਧਰ ਕਰ ਦਿਓ, ਤਾਂ ਕਿਤੇ ਨਾ ਕਿਤੇ ਜਿਹੜਾ ਡਿਜ਼ਾਈਨ ਉਹ ਸਮਝ ਨਹੀਂ ਆਉਂਦੀ ਔਰ ਆਪਾਂ ਨੂੰ ਸੋਹਣਾ ਬਣਾਉਣ ਦੀ ਬਜਾਏ ਕੁਝ ਹੋਰ ਹੀ ਬਣ ਜਾਂਦਾ। ਇਸ ਕਰਕੇ ਜਿੰਨੇ ਵੀ ਡਿਜ਼ਾਈਨ ਆਪਾਂ ਰੈਡੀ ਕਰਦੇ ਹਾਂ, ਸਾਰੇ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣੇ ਔਰ ਯੂਨੀਕ ਜਿਹੇ ਪੀਸ ਬਣੇ ਹੁੰਦੇ ਨੇ। ਕੋਈ ਵੀ ਜ਼ਿਆਦਾ ਕੰਮ ਨਹੀਂ ਕੀਤਾ ਹੋਇਆ। ਜੇ ਅਗਰ ਆਪਾਂ ਕਹਿ ਦਈਏ ਕਿ ਘੇਰਾ ਇਹਦਾ ਕਾਫੀ ਹੈਵੀ ਔਰ ਉੱਪਰ ਵੀ ਆਪਾਂ ਹੈਵੀ ਕੀਤਾ, ਨਹੀਂ, ਆਪਾਂ ਬਹੁਤ ਸੋਹਣਾ ਉੱਪਰ ਲਾਈਟ ਜਿਹਾ ਕੰਮ ਕੀਤਾ ਹੋਇਆ। ਪੂਰੀ ਫਰਾਕ ਦੇ ਇਸ ਤਰ੍ਹਾਂ ਤੁਹਾਨੂੰ ਬੂਟੀ ਮਿਲੇਗੀ। ਲਓ ਜੀ, ਇਸ ਤਰ੍ਹਾਂ ਦੇਖੋ, ਬਹੁਤ ਹੈਵੀ ਪੀਸ ਬਣਿਆ ਹੋਇਆ। ਲਓ ਜੀ, ਚੈੱਕ ਕਰ ਲਓ। ਤੇ ਇਸ ਦੇ ਨਾਲ ਉਹ ਜੀ ਪ੍ਰੋਪਰ ਤੁਹਾਨੂੰ ਲੁੱਕ ਦਿਖਾ ਰਹੇ ਹਾਂ ਸੂਟ ਦੀ। ਬਹੁਤ ਸੋਹਣੀ ਲੁੱਕ ਬਣੀ ਹੋਈ ਹੈ, ਕਾਫੀ ਜ਼ਿਆਦਾ ਫਲੇਅਰ ਹੈ ਸੂਟ ਦਾ। ਬੈਕ ਔਰ ਫਰੰਟ ਇਸੇ ਤਰ੍ਹਾਂ ਹੀ ਰਹੇਗਾ। ਬੈਠ ਕੇ ਸੂਟ ਦਿਖਾਉਂਦੇ ਸੈਟਿੰਗ ਨਹੀਂ ਸੀ ਆ ਰਹੀ, ਇਸ ਕਰਕੇ ਆਪਾਂ ਹੁਣ ਤੁਹਾਨੂੰ ਖੜੇ ਹੋ ਕੇ ਦਿਖਾਵਾਂਗੇ ਸੂਟ ਪ੍ਰੋਪਰ, ਜਿਹੜਾ ਤੁਹਾਨੂੰ ਪਤਾ ਲੱਗ ਸਕੇ, ਠੀਕ ਹੈ ਜੀ। ਬੈਕ ਦੇ ਉੱਪਰ ਲਟਕਣ ਦਿੱਤੇ ਹੋਏ ਨੇ। ਲਟਕਣ, ਜਿਪ ਤੁਸੀਂ ਜੋ ਵੀ ਐਡ ਔਨ ਕਰਵਾਉਣਾ ਚਾਹੁੰਦੇ, ਪਲੀਜ਼ ਤੁਸੀਂ ਸਾਨੂੰ ਮੈਜ਼ਰਮੈਂਟ ਦੇ ਵਿੱਚ ਐਡ ਔਨ ਕਰੋਗੇ, ਠੀਕ ਹੈ। ਇਸ ਤਰ੍ਹਾਂ ਰਹੇਗਾ, ਨਾਲ ਪਲਾਜ਼ੋ ਬਣਿਆ ਹੋਇਆ ਜੀ ਇਸ ਤਰ੍ਹਾਂ, ਠੀਕ ਹੈ। ਤੁਸੀਂ ਟਰਾਊਜ਼ਰ ਬਣਾਉਣਾ, ਪਲਾਜ਼ੋ ਬਣਾਉਣਾ, ਸਲਵਾਰ ਬਣਾਓਗੇ, ਜੋ ਤੁਸੀਂ ਲਾਈਕ ਕਰਦੇ, ਤੁਸੀਂ ਸਾਨੂੰ ਮੈਜ਼ਰਮੈਂਟ ਵਿੱਚ ਮੈਂਸ਼ਨ ਕਰ ਸਕਦੇ ਹੋ, ਆਪਾਂ ਤੁਹਾਡੀ ਚੁਆਇਸ ਦੇ ਅਕੋਰਡਿੰਗ ਹੀ ਰੈਡੀ ਕਰਾਂਗੇ। ਦੁਪੱਟਾ ਆਪਾਂ ਜਿਹੜਾ ਇਹਦੇ ਨਾਲ ਰੱਖਿਆ ਹੋਇਆ, ਬਿਲਕੁਲ ਸਿੰਪਲ ਰੱਖਿਆ, ਕੋਈ ਦੁਪੱਟੇ ਦੇ ਉੱਪਰ ਤੁਹਾਨੂੰ ਵਰਕ ਨਹੀਂ ਮਿਲੇਗਾ। ਸਿੰਪਲ ਦੁਪੱਟੇ ਦੇ ਉੱਪਰ ਆਪਾਂ ਫੁੱਲਝੜੀ ਗੋਟਾ ਜਿਹੜਾ ਵਰਕ ਦੇ ਨਾਲ ਦਾ ਐਡ ਔਨ ਕੀਤਾ ਹੋਇਆ, ਠੀਕ ਹੈ ਜੀ। ਦੁਪੱਟੇ ਦੇ ਉੱਪਰ ਆਪਣਾ ਗੋਟਾ ਜਿਹੜਾ ਉਹ ਲੱਗ ਰਿਹਾ, ਇਸ ਕਰਕੇ ਆਪਾਂ ਤੁਹਾਨੂੰ ਦੁਪੱਟਾ ਨਹੀਂ ਦਿਖਾ ਸਕੇ, ਬਟ ਦੁਪੱਟਾ ਇਹਦਾ ਤੁਹਾਨੂੰ ਪਲੇਨ ਮਿਲੇਗਾ। ਅਗਰ ਤੁਸੀਂ ਦੁਪੱਟੇ ਨੂੰ ਫਿਨਿਸ਼ਿੰਗ ਪੱਟੀ ਲਗਵਾਉਣਾ ਚਾਹੁੰਦੇ, ਤੁਸੀਂ ਲਗਵਾ ਸਕਦੇ ਹੋ, ਬਟ ਭੈਣ ਦੀ ਚੁਆਇਸ ਸੀ ਕਿ ਪਲੀਜ਼ ਫਿਨਿਸ਼ਿੰਗ ਪੱਟੀ ਜਿਹੜੀ ਨਾ ਲਗਵਾਇਓ, ਠੀਕ ਹੈ ਜੀ। ਲਓ, ਬਹੁਤ ਸੋਹਣਾ ਸੂਟ ਹੈ, ਤੁਸੀਂ ਆਪਣੇ ਕਲਰ ਚੁਆਇਸ ਦੱਸ ਕੇ ਸੂਟ ਰੈਡੀ ਕਰਵਾ ਸਕਦੇ ਹੋ।
ਲਓ ਜੀ, ਅਗਲਾ ਕਲਰ ਚੈੱਕ ਕਰੋ। ਇਸ ਤਰ੍ਹਾਂ ਬਹੁਤ ਸੋਹਣਾ ਨੈਕ ਦੇ ਉੱਪਰ ਕੰਮ ਰਹੇਗਾ। ਇਹ ਵੀ ਸਾਨੂੰ ਭੈਣ ਨੇ ਇੱਕ ਡਰਾਇੰਗ ਸਾਨੂੰ ਡਰਾ ਕਰਕੇ ਭੇਜੀ ਸੀ ਕਿ ਮੈਨੂੰ ਇਸ ਤਰ੍ਹਾਂ ਦਾ ਕੁਝ ਚਾਹੀਦਾ, ਤੇ ਆਪਾਂ ਭੈਣ ਦੀ ਸੀ ਜੋ ਉਹਨਾਂ ਨੇ ਸਾਨੂੰ ਡਿਜ਼ਾਈਨ ਸੈਂਡ ਕੀਤਾ, ਉਹਨਾਂ ਦੀ ਚੁਆਇਸ ਦੇ ਅਕੋਰਡਿੰਗ ਆਪਾਂ ਰੈਡੀ ਕੀਤਾ। ਬਹੁਤ ਸੋਹਣਾ ਸਿੰਪਲ ਨੈਕ ਬਣਿਆ ਹੋਇਆ, ਬਹੁਤ ਸੋਹਣਾ ਨੈਕ ਦੇ ਨੀਚੇ ਫਲਾਰ ਰਹੇਗਾ ਔਰ ਇਸ ਤਰ੍ਹਾਂ ਆਪਣੀਆਂ ਬਾਹਾਂ ਦੇ ਉੱਪਰ ਰਹੇਗਾ। ਔਰ ਜਿਹੜਾ ਫਲਾਰ ਆਪਾਂ ਨੈਕ ਦੇ ਨੀਚੇ ਬਣਾਇਆ, ਸੇਮ ਫਲਾਰ ਹੀ ਆਪਾਂ ਆਪਣੀਆਂ ਬਾਹਾਂ ਦੇ ਉੱਪਰ ਰੈਡੀ ਕੀਤਾ ਹੋਇਆ। ਲਓ ਜੀ, ਇਸ ਤਰ੍ਹਾਂ ਆਪਣੇ ਬਾਜ਼ੂ ਦੇ ਉੱਪਰ ਕੰਮ ਰਹੇਗਾ ਦੋਨੋਂ ਸਾਈਡ। ਕੁਝ ਭੈਣਾਂ ਇਹ ਫਲਾਰ ਉੱਪਰ ਸ਼ੋਲਡਰ ਤੇ ਲਾਈਕ ਕਰਦੀਆਂ ਨੇ, ਕੁਝ ਨਹੀਂ ਲਾਈਕ ਕਰਦੀਆਂ। ਅਗਰ ਤੁਹਾਨੂੰ ਇਹ ਡਿਜ਼ਾਈਨ ਪਸੰਦ ਆ ਰਿਹਾ, ਤੁਸੀਂ ਇਹ ਫਲਾਰ ਨਹੀਂ ਬਣਾਉਣਾ ਚਾਹੁੰਦੇ ਤਾਂ ਤੁਸੀਂ ਸਕਿਪ ਕਰਵਾ ਸਕਦੇ ਹੋ। ਲਓ ਜੀ, ਇਸ ਤਰ੍ਹਾਂ ਰਹੇਗਾ ਜੀ ਆਪਣੇ ਅਨਾਰਕਲੀ ਦਾ ਫਲੇਅਰ, ਠੀਕ ਹੈ। ਇਹ ਵੀ ਸੇਮ ਹੀ ਫਰੋਕ ਰਹੇਗੀ ਅਨਾਰਕਲੀ ਦੇ ਵਿੱਚ। ਕਈ ਵਾਰ ਇਦਾਂ ਹੁੰਦਾ ਹੈ ਕਿ ਅਨਾਰਕਲੀ ਆਪਾਂ ਕਾਫੀ ਵਾਰ ਦੇਖਦੇ ਹਾਂ ਕਿ ਜਿਵੇਂ ਕੰਮ ਕੀਤਾ ਹੁੰਦਾ, ਬਟ ਇਦਾਂ ਹੁੰਦਾ ਕਿ ਕਲੀਆਂ ਜਿਹੜੀਆਂ ਆਪਾਂ ਨੇ ਕੱਟੀਆਂ ਹੁੰਦੀਆਂ, ਉਹਦੇ ਉੱਪਰ ਵਰਕ ਨਹੀਂ ਕੀਤਾ ਹੁੰਦਾ। ਅਗਰ ਆਪਾਂ ਇਸ ਤਰ੍ਹਾਂ ਵਰਕ ਕਰ ਰਹੇ ਹਾਂ ਤਾਂ ਆਪਣੀ ਜਿਹੜੀ ਸਟਿਚਿੰਗ ਸਿਲਾਈ ਕੀਤੀ ਹੁੰਦੀ ਕਲੀਆਂ ਦੇ ਉੱਪਰ, ਉਹ ਸਿਲਾਈ ਵੀ ਲੁਕ ਜਾਂਦੀ, ਕਵਰ ਹੋ ਜਾਂਦੀ ਹੈ ਔਰ ਬਹੁਤ ਸੋਹਣਾ ਡਿਜ਼ਾਈਨ ਆਪਣਾ ਬਣ ਜਾਂਦਾ। ਲਓ ਜੀ, ਪ੍ਰੋਪਰ ਡਿਜ਼ਾਈਨ ਇਹ ਵਾਲਾ ਰਹੇਗਾ। ਘੇਰੇ ਦੇ ਉੱਪਰ ਤੁਸੀਂ ਕੰਮ ਚੈੱਕ ਕਰ ਸਕਦੇ ਹੋ, ਬਹੁਤ ਸੋਹਣਾ ਕੰਮ ਹੈ, ਡਿਟੇਲਿੰਗ ਨਾਲ ਕੰਮ ਜਿਹੜਾ ਕੀਤਾ ਹੋਇਆ। ਇੱਕ ਇੱਕ ਚੀਜ਼ ਤੁਹਾਨੂੰ ਪ੍ਰੋਪਰ ਲੱਗੀ ਹੋਈ ਮਿਲੇਗੀ, ਕੋਈ ਵੀ ਚੀਜ਼ ਇੱਧਰ ਉੱਧਰ ਤੁਹਾਨੂੰ ਨਹੀਂ ਮਿਲੇਗੀ। ਔਰ ਪ੍ਰੋਪਰ ਆਪਾਂ ਫਿਨਿਸ਼ਿੰਗ ਪੱਟੀ ਦੇ ਕੇ ਸੂਟ ਜਿਹੜਾ ਰੈਡੀ ਕੀਤਾ ਹੋਇਆ। ਔਰ ਇੱਕ ਮੇਨ ਗੱਲ ਹੋਰ, ਠੀਕ ਹੈ ਜੀ, ਮੈਂ ਹਮੇਸ਼ਾ ਹੀ ਕਹਿੰਦੀ ਹਾਂ ਕਿ ਸੂਟ ਚਾਹੇ ਕਿਵੇਂ ਦਾ ਵੀ ਹੋਵੇ, ਸਸਤਾ ਹੋਵੇ, ਬਟ ਉਹਦੀ ਸਟਿਚਿੰਗ ਜਿਹੜੀ ਉਹ ਅੱਛੀ ਕਰਵਾਓ। ਇਸ ਤਰ੍ਹਾਂ ਆਪਾਂ ਜਿਹੜੀ ਲਾਈਨਿੰਗ ਦੇ ਵਿੱਚ ਵੀ ਪੇਸਟਿੰਗ ਐਡ ਕਰਕੇ ਆਪਣੇ ਸੂਟ ਦੇ ਨੀਚੇ ਐਡ ਕੀਤੀ ਹੋਈ ਕਿ ਸਾਡੇ ਸੂਟ ਜਿਹੜਾ ਫਲੇਅਰ ਹੈ ਜ਼ਿਆਦਾ ਵਧੀਆ ਬਣੇ, ਠੀਕ ਹੈ। ਇਸੇ ਤਰ੍ਹਾਂ ਬੈਕ। ਲਓ ਜੀ, ਕਾਫੀ ਹੈਵੀ ਪੀਸ ਬਣੇ ਹੋਏ ਨੇ ਜੀ। ਅੱਜ ਵਾਲੀ ਜਿੰਨੀ ਵੀ ਕਲੈਕਸ਼ਨ ਹੈ, ਹੈਵੀ ਕਲੈਕਸ਼ਨ ਰਹੇਗੀ ਸਾਰੀ, ਪ੍ਰੋਪਰ ਪਾਰਟੀ ਵੇਅਰ ਰਹੇਗੀ। ਅਗਰ ਤੁਸੀਂ ਆਪਣੇ ਕਿਸੇ ਪਰਸਨਲ ਫੰਕਸ਼ਨ ਤੇ ਸੂਟ ਵੇਅਰ ਕਰਨਾ ਚਾਹੁੰਦੇ ਹੋ ਤੇ ਅੱਜ ਵਾਲੀ ਕਲੈਕਸ਼ਨ ਬਿਲਕੁਲ ਤੁਹਾਡੇ ਲਈ ਬਣੀ ਹੋਈ ਹੈ ਜੀ। ਲਓ ਜੀ, ਚੈੱਕ ਕਰੋ, ਬਹੁਤ ਸੋਹਣਾ ਸੂਟ ਹੈ, ਬਹੁਤ ਪਿਆਰਾ ਕਲਰ ਹੈ। ਬਟ ਅਗਰ ਤੁਸੀਂ ਕਲਰ ਨਹੀਂ ਲਾਈਕ ਕਰਦੇ, ਤੁਸੀਂ ਆਪਣੀ ਚੁਆਇਸ ਦਾ ਕਲਰ ਦੱਸ ਕੇ ਸੇਮ ਡਿਜ਼ਾਈਨ ਰੈਡੀ ਕਰਵਾ ਸਕਦੇ ਹੋ। ਇਸ ਦੇ ਨਾਲ ਦੁਪੱਟਾ ਰਹੇਗਾ ਜੀ ਪਲੇਨ, ਠੀਕ ਹੈ, ਪਲੇਨ ਬਾਟਮ ਰਹੇਗੀ। ਕੁਝ ਭੈਣਾਂ ਨੇ ਟਰਾਊਜ਼ਰ ਨਾਲ ਰੈਡੀ ਕਰਵਾਉਣੇ ਹੁੰਦੇ ਨੇ, ਕੁਝ ਭੈਣਾਂ ਨਾਲ ਸਲਵਾਰ ਰੈਡੀ ਕਰਾਉਂਦੇ ਨੇ, ਉਹ ਤੁਹਾਡੀ ਚੁਆਇਸ ਰਹੇਗੀ, ਠੀਕ ਹੈ ਜੀ। ਤੁਸੀਂ ਸਾਰਾ ਕੁਝ ਸਾਨੂੰ ਆਪਣੇ ਮੈਜ਼ਰਮੈਂਟ ਦੇ ਵਿੱਚ ਮੈਂਸ਼ਨ ਕਰਨਾ ਹੈ ਕਿ ਤੁਸੀਂ ਟਰਾਊਜ਼ਰ ਬਣਵਾਉਣਾ ਅਨਾਰਕਲੀ ਦੇ ਨਾਲ ਜਾਂ ਤੁਸੀਂ ਸਟ੍ਰੇਟ ਸਲਵਾਰ ਬਣਾਉਣੀ ਹੈ, ਉਹ ਤੁਸੀਂ ਸਾਨੂੰ ਸਾਰਾ ਪ੍ਰੋਪਰ ਮੈਜ਼ਰਮੈਂਟ ਦੇ ਵਿੱਚ ਮੈਂਸ਼ਨ ਕਰੋਗੇ। ਲਓ, ਸੂਟ ਚੈੱਕ ਕਰੋ ਔਰ ਵਰਕ ਚੈੱਕ ਕਰੋ। ਦੇਖੋ, ਅਸੀਂ ਜਦੋਂ ਵੀ ਤੁਹਾਡੇ ਨਾਲ ਕੋਈ ਵੀਡੀਓ ਸ਼ੇਅਰ ਕਰਦੇ ਹਾਂ ਤਾਂ ਸਾਡਾ ਮਤਲਬ ਇਹ ਹੁੰਦਾ ਹੈ ਕਿ ਤੁਹਾਨੂੰ ਪ੍ਰੋਪਰ ਆਪਾਂ ਵਰਕ ਦਿਖਾ ਸਕੀਏ ਨਾ, ਤੁਹਾਨੂੰ ਪ੍ਰੋਪਰ ਵਰਕ ਬਾਰੇ ਪਤਾ ਹੋਵੇ ਕਿ ਜਿਹੜੇ ਸਾਡੇ ਬੁਟੀਕ ਤੇ ਸੂਟ ਰੈਡੀ ਹੋ ਰਹੇ ਨੇ, ਉਹਦੇ ਵਿੱਚ ਆਪਾਂ ਜਿਹੜਾ ਮਟੀਰੀਅਲ ਕੀ ਐਡ ਆਨ ਕਰ ਰਹੇ ਹਾਂ। ਦੇਖੋ, ਲਓ ਜੀ, ਪ੍ਰੋਪਰ ਇੱਕ ਵਾਰੀ ਸਾਰਾ ਪੀਸ ਚੈੱਕ ਕਰ ਲਓ ਪਹਿਲਾਂ, ਫਿਰ ਮੈਂ ਤੁਹਾਨੂੰ ਪ੍ਰੋਪਰ ਇਹਦੇ ਬਾਰੇ ਸਾਰਾ ਡਿਟੇਲ ਨਾਲ ਦੱਸਦੀ ਹਾਂ ਵੀ ਕੀ ਆਪਾਂ ਮਟੀਰੀਅਲ ਐਡ ਔਨ ਕੀਤਾ ਹੋਇਆ, ਕਿਸ ਫੈਬਰਿਕ ਦੇ ਉੱਪਰ ਬਣਾਇਆ ਹੋਇਆ। ਇਸ ਤੋਂ ਪਹਿਲਾਂ ਵੀ ਤੁਹਾਨੂੰ ਜਿਹੜੇ ਆਪਾਂ ਸੂਟ ਦਿਖਾਏ ਨੇ, ਉਹ ਆਪਾਂ ਸੈਮੀ ਕਰੇਪ ਦੇ ਉੱਪਰ ਬਣਾਏ ਨੇ। ਸੈਮੀ ਕਰੇਪ ਦਾ ਮਤਲਬ ਇਹ ਨਹੀਂ ਕਿ ਕੋਈ ਹਲਕੀ ਕੁਆਲਿਟੀ ਹੈ, ਠੀਕ ਹੈ। ਪਹਿਲੀ ਗੱਲ ਤਾਂ ਹਲਕੀ ਕੁਆਲਿਟੀ ਦੇ ਉੱਪਰ ਇੰਨਾ ਵਧੀਆ ਦਬਕੇ ਵਾਲਾ ਕੰਮ ਜਿਹੜਾ ਨਹੀਂ ਹੁੰਦਾ ਹੈਗਾ। ਅਗਰ ਆਪਾਂ ਹਲਕੀ ਕੁਆਲਿਟੀ ਦੇ ਉੱਪਰ ਕੰਮ ਕਰਦੇ ਹਾਂ ਤਾਂ ਸਾਡਾ ਜਿਹੜਾ ਦਬਕਾ ਜਦੋਂ ਆਪਾਂ ਐਡ ਔਨ ਕਰਦੇ, ਸਾਡਾ ਕੱਪੜਾ ਜਿਹੜਾ ਛਿੱਜਣਾ ਸ਼ੁਰੂ ਹੋ ਜਾਂਦਾ, ਠੀਕ ਹੈ ਜੀ। ਇਸ ਕਰਕੇ ਤੁਸੀਂ ਹਮੇਸ਼ਾ ਸਾਡੇ ਤੇ ਟਰਸਟ ਕਰਿਆ ਕਰੋ ਔਰ ਸਾਰੀਆਂ ਭੈਣਾਂ ਟਰਸਟ ਕਰਦੀਆਂ ਨੇ, ਬੜੀ ਖੁਸ਼ੀ ਹੁੰਦੀ ਹੈ ਸਾਨੂੰ। ਤੁਸੀਂ ਦੇਖ ਸਕਦੇ ਹੋ, ਇਹ ਪੀਸ ਜਿਹੜਾ ਬਣਿਆ ਹੋਇਆ ਬਹੁਤ ਸੋਹਣਾ ਬਣਿਆ ਹੋਇਆ ਔਰ ਇਸ ਦੇ ਵਿੱਚ ਜ਼ਿਆਦਾ ਆਪਾਂ ਦਬਕਾ ਹੀ ਐਡ ਔਨ ਕੀਤਾ ਹੋਇਆ, ਠੀਕ ਹੈ। ਬਹੁਤ ਸੋਹਣਾ ਫਲੇਅਰ ਦੇ ਉੱਪਰ ਕੰਮ ਰਹੇਗਾ, ਬਹੁਤ ਪਿਆਰਾ ਜਿਹਾ। ਹਰ ਇੱਕ ਤਰ੍ਹਾਂ ਦਾ ਇਹਦੇ ਵਿੱਚ ਆਪਾਂ ਮਟੀਰੀਅਲ ਐਡ ਔਨ ਕੀਤਾ ਹੋਇਆ ਔਰ ਬਹੁਤ ਸੋਹਣਾ ਆਪਾਂ ਮਹਿਰੂਨ ਕਲਰ ਇਹਦੇ ਵਿੱਚ ਦਿੱਤਾ ਹੋਇਆ। ਸਾਡੀ ਭੈਣ ਦੀ ਸਪੈਸ਼ਲ ਡਿਮਾਂਡ ਸੀ ਕਿ ਮੈਨੂੰ ਇੱਕ ਔਰੇਂਜ ਰਸਟ ਕਲਰ ਦਾ ਕਲਰ ਜਿਹੜਾ ਸੂਟ ਚਾਹੀਦਾ, ਉਹ ਪ੍ਰੋਪਰ ਹੈਵੀ ਬਣਿਆ ਹੋਵੇ, ਤੇ ਆਪਾਂ ਭੈਣ ਦੀ ਚੁਆਇਸ ਦੇ ਅਕੋਰਡਿੰਗ ਪ੍ਰੋਪਰ ਇਸ ਨੂੰ ਹੈਵੀ ਲੁੱਕ ਦੇ ਵਿੱਚ ਬਣਾਇਆ ਹੋਇਆ। ਔਰ ਜਿਹੜੀ ਮੇਨ ਚੀਜ਼ ਹੈ ਕਿ ਇਹਦੇ ਜਿਹੜੀਆਂ ਤੁਸੀਂ ਦੇਖ ਸਕਦੇ ਹੋ ਚਿੜੀਆਂ ਔਰ ਮੋਰਨੀਆਂ ਬਣੀਆਂ ਹੋਈਆਂ ਨੇ, ਬਹੁਤ ਸੋਹਣੀਆਂ ਲੱਗ ਰਹੀਆਂ ਨੇ, ਬਹੁਤ ਪਿਆਰੀਆਂ। ਦੇਖੋ ਔਰ ਇੱਕ ਇੱਕ ਚੀਜ਼ ਚੈੱਕ ਕਰੋ, ਬਹੁਤ ਸੋਹਣੇ ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਬਰਡਸ ਬਣੇ ਹੋਏ ਨੇ ਔਰ ਇਸ ਤਰ੍ਹਾਂ ਉੱਪਰ ਤੁਸੀਂ ਦੇਖੋ ਜਿਹੜੇ ਲੀਫ ਬਣੇ ਹੋਏ ਨੇ, ਬਹੁਤ ਜ਼ਿਆਦਾ ਸੋਹਣੇ ਲੱਗ ਰਹੇ ਨੇ, ਬਹੁਤ ਪਿਆਰੇ, ਠੀਕ ਹੈ। ਇਸ ਤਰ੍ਹਾਂ ਨੈਕ ਦੇ ਉੱਪਰ ਬਹੁਤ ਸੋਹਣੇ ਡਿਜ਼ਾਈਨ ਕੀਤਾ ਹੋਇਆ ਔਰ ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਬਹੁਤ ਸੋਹਣੀਆਂ ਵਿੱਚ ਪੀਕੌਕ ਸ਼ੇਡ ਦਿੱਤੀ ਹੋਈ ਆਪਾਂ ਨੇ, ਸੌਰੀ, ਪੀਕੌਕ ਬਣਾਏ ਹੋਏ ਨੇ, ਬਹੁਤ ਪਿਆਰੇ ਲੱਗ ਰਹੇ ਨੇ। ਔਰ ਕਲਰ ਜਿਹੜਾ ਆਪਾਂ ਮਹਿਰੂਨ ਇੱਥੇ ਐਡ ਔਨ ਕੀਤਾ ਹੋਇਆ, ਕਿਉਂਕਿ ਡਿਜ਼ਾਈਨ ਜਿਹੜਾ ਸਾਡੇ ਕੋਲ ਆਇਆ ਸੀ ਉਹਦੇ ਵਿੱਚ ਮਹਿਰੂਨ ਸ਼ੇਡ ਸੀ, ਤੇ ਆਪਾਂ ਉਹਨਾਂ ਭੈਣ ਦੀ ਚੁਆਇਸ ਦੇ ਅਕੋਰਡਿੰਗ ਹੀ ਕਲਰ ਐਡ ਔਨ ਕੀਤਾ ਹੋਇਆ। ਔਰ ਫੁੱਲ ਹੈਵੀ ਪੀਸ ਹੈ ਜੀ ਇਹ। ਸੂਟ ਨੂੰ ਮਹਿੰਗਾ ਸਸਤਾ ਬਣਾਉਣਾ ਦੇਖੋ ਤੁਹਾਡੇ ਹੱਥ ਦੇ ਵਿੱਚ ਹੈ, ਠੀਕ ਹੈ ਜੀ। ਕੁਝ ਭੈਣਾਂ ਨੂੰ ਲੱਗੇਗਾ ਕਿ ਕਾਫੀ ਹੈਵੀ ਹੈ, ਬਟ ਸਭ ਦੀ ਚੁਆਇਸ ਜਿਹੜੀ ਹੁੰਦੀ ਉਹ ਅਲੱਗ-ਅਲੱਗ ਹੁੰਦੀ ਹੈ। ਕੋਈ ਹੈਵੀ ਲਾਈਕ ਕਰਦਾ, ਕੋਈ ਥੋੜਾ ਨਾਰਮਲ ਵਰਕ ਲਾਈਕ ਕਰਦਾ, ਬਟ ਉਹਨਾਂ ਦਾ ਆਪਣਾ ਪਰਸਨਲ ਫੰਕਸ਼ਨ ਹੈ, ਉਹਨਾਂ ਨੇ ਇਸ ਲਈ ਰੈਡੀ ਕਰਵਾਏ ਆ ਤੇ ਬਹੁਤ ਸੋਹਣੇ ਸੂਟ ਰੈਡੀ ਹੋਏ ਹੋਏ ਨੇ। ਇਸ ਤਰ੍ਹਾਂ ਬਾਜ਼ੂ ਦੇ ਉੱਪਰ ਡਿਜ਼ਾਈਨ ਰਹੇਗਾ ਬਹੁਤ ਪਿਆਰਾ ਜਿਹਾ, ਠੀਕ ਹੈ। ਔਰ ਇਸ ਤਰ੍ਹਾਂ ਤੁਸੀਂ ਨੈਕ ਚੈੱਕ ਕਰੋ, ਲਟਕਣ ਆਪਾਂ ਹਰੇਕ ਸੂਟ ਦੇ ਉੱਪਰ ਦਿੱਤੇ ਨੇ, ਕਿਉਂਕਿ ਸਾਡੀ ਭੈਣ ਦੀ ਸਪੈਸ਼ਲ ਡਿਮਾਂਡ ਸੀ ਕਿ ਲਟਕਣ ਤੋਂ ਬਿਨਾ ਮੇਰਾ ਕੋਈ ਸੂਟ ਨਾ ਰੈਡੀ ਕਰਿਓ। ਲਓ ਜੀ, ਨੈਕ ਚੈੱਕ ਕਰੋ, ਬਹੁਤ ਹੀ ਪਿਆਰਾ ਜਿਹਾ ਨੈਕ ਬਣਿਆ ਹੋਇਆ, ਬਹੁਤ ਸੋਹਣਾ ਆਪਣੀ ਬਾਡੀ ਦੇ ਉੱਪਰ ਕੰਮ ਰਹੇਗਾ। ਬਾਡੀ ਦੇ ਉੱਪਰ ਕੰਮ ਥੋੜਾ ਡਿਫਰੈਂਟ ਰਹੇਗਾ, ਕਿਉਂਕਿ ਸਾਡੇ ਜਿਹੜਾ ਘੇਰੇ ਦੇ ਉੱਪਰ ਕੰਮ ਹੋਇਆ ਹੋਇਆ, ਫਲੇਅਰ ਦੇ ਉੱਪਰ ਕੰਮ ਹੋਇਆ, ਬਹੁਤ ਸੋਹਣਾ ਹੋਇਆ ਹੋਇਆ, ਬਹੁਤ ਹੈਵੀ ਪੀਸ ਬਣਿਆ ਹੋਇਆ ਜੀ। ਫੈਬਰਿਕ ਜਿਹੜਾ ਰਹੇਗਾ ਸੈਮੀ ਕਰੇਪ ਰਹੇਗਾ, ਠੀਕ ਹੈ। ਔਰ ਮੈਂ ਇਸ ਨੂੰ ਪਰਸਨਲੀ ਡਾਈ ਕਰਵਾਇਆ ਆਪਾਂ ਨੇ ਕਲਰ, ਕੋਈ ਇਦਾਂ ਨਹੀਂ ਹੈਗਾ ਕਿ ਜੋ ਡਾਈ ਕੀਤਾ ਹੋਇਆ ਕਲਰ ਆਇਆ ਉੱਤੇ ਬਣਾ ਦਿੱਤਾ, ਨਹੀਂ ਜੀ, ਪ੍ਰੋਪਰ ਆਪਾਂ ਕਲਰ ਰੈਡੀ ਕਰਵਾਉਂਦੇ ਆ, ਕੈਮੀਕਲ ਡਾਈ ਹੁੰਦੀ ਆਪਣੀ, ਠੀਕ ਹੈ ਜੀ। ਤੇ ਤੁਸੀਂ ਦੇਖੋ ਬਹੁਤ ਸੋਹਣਾ ਪੀਸ ਹੈ। ਇਸ ਤਰ੍ਹਾਂ ਆਪਣੀਆਂ ਬਾਹਾਂ ਦੇ ਉੱਪਰ ਕੰਮ, ਫੁੱਲ ਹੈਵੀ ਬਾਜ਼ੂ ਮਿਲੇਗੀ ਤੁਹਾਨੂੰ। ਔਰ ਇਸ ਤਰ੍ਹਾਂ ਆਪਾਂ ਫਿਨਿਸ਼ਿੰਗ ਪੱਟੀ ਦੇ ਕੇ ਮਹਿਰੂਨ ਕਲਰ ਦੇ ਸੂਟ ਨੂੰ ਜਿਹੜਾ ਪ੍ਰੋਪਰ ਰੈਡੀ ਕੀਤਾ। ਦੇਖੋ, ਜਦੋਂ ਤੁਸੀਂ ਹੈਂਡ ਵਰਕ ਦੇ ਸੂਟ ਰੈਡੀ ਕਰਾ ਰਹੇ ਹੋ, ਪਾਰਟੀ ਵੇਅਰ ਸੂਟ ਰੈਡੀ ਕਰਵਾ ਰਹੇ ਹੋ, ਤਾਂ ਫਿਨਿਸ਼ਿੰਗ ਪੱਟੀ ਬਹੁਤ ਜ਼ਿਆਦਾ ਜ਼ਰੂਰੀ ਹੈ। ਜਿਵੇਂ ਆਪਾਂ ਕਹਿ ਦਿੰਦੇ ਹਾਂ ਵੀ ਅਗਰ ਫਿਨਿਸ਼ਿੰਗ ਪੱਟੀ ਨਹੀਂ ਲੱਗਦੀ ਤਾਂ ਆਪਣਾ ਪਾਰਟੀ ਵੇਅਰ ਸੂਟ ਜਿਹੜਾ ਅਧੂਰਾ ਹੈ। ਬਟ ਮੈਂ ਦੇਖਦੀ ਹਾਂ ਵੀ ਕੁਛ ਨੇ ਫਿਨਿਸ਼ਿੰਗ ਪੱਟੀ ਲਗਾਈ ਹੁੰਦੀ, ਬਟ ਉਹਨਾਂ ਨੂੰ ਪਤਾ ਹੀ ਨਹੀਂ ਹੈਗਾ ਕਿ ਕਿੱਦਾਂ ਲਗਾਣੀ। ਉਹ ਕਿਸੇ ਨੇ ਬਸ ਚਾਕਾਂ ਤੇ ਲਗਾਈ ਔਰ ਸਮਝ ਲਿਆ ਕਿ ਪੇਸਟਿੰਗ ਪੱਟੀ ਜਿਹੜੀ ਆਪਾਂ ਲਗਾ ਦਿੱਤੀ। ਇਦਾਂ ਸੂਟ ਨਹੀਂ ਰੈਡੀ ਹੁੰਦੇ ਹੈਗੇ ਜੀ। ਤੁਸੀਂ ਦੇਖੋ, ਬਹੁਤ ਸੋਹਣਾ ਸੂਟ ਜਿਹੜਾ ਰੈਡੀ ਹੋਇਆ ਹੋਇਆ ਆਪਣਾ, ਫੁੱਲ ਹੈਵੀ ਪੀਸ ਬਣਿਆ ਹੋਇਆ।
ਤੁਸੀਂ ਅਗਰ ਰੈਡੀ ਕਰਵਾਉਣੇ ਆਪਣੇ ਪਰਸਨਲ ਫੰਕਸ਼ਨ ਲਈ, ਤਾਂ ਤੁਸੀਂ ਇਹਨਾਂ ਦੇ ਵਿੱਚੋਂ ਰੈਡੀ ਕਰਵਾ ਸਕਦੇ ਹੋ। ਕਲਰ ਡਿਜ਼ਾਈਨ ਤੁਸੀਂ ਸਿਲੈਕਟ ਕਰ ਸਕਦੇ ਹੋ। ਅਗਰ ਤੁਹਾਡੇ ਕੋਲ ਕਲਰ ਡਿਜ਼ਾਈਨ ਦਾ ਕੁਝ ਆਪਸ਼ਨ ਨਹੀਂ ਹੈਗਾ, ਤੇ ਸਾਡਾ ਤੁਸੀਂ ਇੰਸਟਾਗ੍ਰਾਮ ਪੇਜ ਜਾ ਕੇ ਫੋਲੋ ਕਰ ਲਓ। ਉਸ ਵਿੱਚ ਆਪਣਾ ਪੇਜ ਹੈਗਾ Bhaina Da Boutique, ਉੱਥੇ ਜਾ ਕੇ ਤੁਸੀਂ ਸਾਨੂੰ ਫੋਲੋ ਕਰ ਲਓ, ਸਾਰੇ ਡਿਜ਼ਾਈਨ ਤੁਹਾਨੂੰ ਉੱਥੇ ਮਿਲ ਜਾਣਗੇ। ਔਰ ਦੁਪੱਟੇ ਆਪਾਂ ਜਿਹੜੇ ਰੱਖੇ ਹੋਏ ਨੇ, ਬਿਲਕੁਲ ਸਿੰਪਲ ਰੱਖੇ ਹੋਏ ਨੇ, ਕਿਉਂਕਿ ਭੈਣ ਕਹਿ ਰਹੀ ਸੀ ਕਿ ਦੁਪੱਟੇ ਬਿਲਕੁਲ ਸਿੰਪਲ ਰੱਖਿਓ। ਇਸ ਲਈ ਦੁਪੱਟਿਆਂ ਨੂੰ ਆਪਾਂ ਸਿਰਫ ਖਿਚੜੀ ਗੋਟਾ ਲਗਾ ਕੇ, ਜਿਹਨੂੰ ਆਪਾਂ ਝਾੜੂ ਗੋਟਾ ਕਹਿ ਦਿੰਦੇ ਹਾਂ, ਖਿਚੜੀ ਕਹਿ ਦਿੰਦੇ ਹਾਂ, ਫੁੱਲ ਝੜੀ ਕਹਿ ਦਿੰਦੇ ਹਾਂ, ਤੇ ਉਹ ਵਾਲੇ ਸਾਰੇ ਗੋਟੇ ਲਗਾ ਕੇ ਰੈਡੀ ਕੀਤਾ। ਲਓ ਜੀ, ਇਸ ਦੇ ਨਾਲ ਜਿਹੜਾ ਟਰਾਊਜ਼ਰ ਰਹੇਗਾ, ਬਹੁਤ ਸੋਹਣਾ ਹੈਵੀ ਪੀਸ ਬਣਿਆ ਹੋਇਆ, ਦੇਖ ਸਕਦੇ ਹੋ। ਇਸ ਤਰ੍ਹਾਂ ਪੂਰੇ ਟਰਾਊਜ਼ਰ ਦੇ ਉੱਪਰ ਕੰਮ ਰਹੇਗਾ। ਦੇਖੋ, ਇਹਦੇ ਵਿੱਚ ਵੀ ਆਪਾਂ ਮਹਿਰੂਨ ਕਲਰ ਜਿਹੜਾ ਐਡ ਔਨ ਕੀਤਾ ਹੋਇਆ, ਹੈਵੀ ਕੰਮ ਮਿਲੇਗਾ ਤੁਹਾਨੂੰ ਪੂਰਾ ਟਰਾਊਜ਼ਰ ਦੇ ਉੱਪਰ, ਠੀਕ ਹੈ ਜੀ। ਅਗਰ ਤੁਸੀਂ ਸਾਡੇ ਤੋਂ ਪ੍ਰਾਈਸ ਲੈਣਾ ਚਾਹੁੰਦੇ ਹੋ, ਤੁਸੀਂ ਸਾਨੂੰ WhatsApp ਤੇ ਮੈਸੇਜ ਕਰ ਸਕਦੇ ਹੋ। ਪਲੀਜ਼ ਕਾਲ ਨਾ ਕਰਿਆ ਕਰੋ, WhatsApp ਤੇ ਮੈਸੇਜ ਕਰ ਲਿਆ ਕਰੋ। ਕਾਫੀ ਟਾਈਮ ਇਦਾਂ ਹੁੰਦਾ ਕਿ ਸਾਡਾ ਸ਼ਡਿਊਲ ਕਾਫੀ ਬਿਜ਼ੀ ਹੁੰਦਾ ਔਰ ਸਾਡੇ ਕੋਲ ਕਾਲ ਅਟੈਂਡ ਕਰਨੀਆਂ ਕਾਫੀ ਮੁਸ਼ਕਲ ਹੋ ਜਾਂਦੀਆਂ ਨੇ। ਔਰ ਸਾਨੂੰ ਵੌਇਸ ਮੈਸੇਜ ਇੱਕ ਵਾਰੀ ਜ਼ਰੂਰ ਛੱਡ ਦਿਆ ਕਰੋ WhatsApp ਤੇ, ਠੀਕ ਹੈ ਜੀ। ਕਾਲ ਦਾ ਜਿਹੜਾ ਟਾਈਮ ਰਹਿੰਦਾ ਹੁੰਦਾ, ਉਹ ਰਾਤ 8:30 ਵਜੇ ਤੋਂ ਲੈ ਕੇ 12:30 ਵਜੇ ਤੱਕ ਦਾ ਟਾਈਮ ਹੁੰਦਾ, ਕਿਉਂਕਿ ਮਾਰਨਿੰਗ ਟਾਈਮ ਕਾਫੀ ਜ਼ਿਆਦਾ ਕੰਮ ਹੋ ਜਾਂਦਾ, ਇਸ ਕਰਕੇ ਕਾਲ ਜਿਹੜੀ ਅਟੈਂਡ ਕਰਨੀ ਕਾਫੀ ਮੁਸ਼ਕਲ ਹੋ ਜਾਂਦੀ ਹੈ। ਲਓ ਜੀ, ਇਸ ਤਰ੍ਹਾਂ ਬੈਕ ਤੇ ਲਟਕਣ ਰਹਿਣਗੇ। ਬਹੁਤ ਸੋਹਣਾ ਕਲਰ ਹੈ, ਡਿਜ਼ਾਈਨ ਬਹੁਤ ਜ਼ਿਆਦਾ ਸੋਹਣਾ ਹੈ। ਅਗਰ ਤੁਹਾਨੂੰ ਸੇਮ ਪਸੰਦ, ਤੁਸੀਂ ਸੇਮ ਵੀ ਬਣਵਾ ਸਕਦੇ ਹੋ। ਅਗਰ ਤੁਸੀਂ ਕਲਰ ਚੇਂਜ ਕਰਨਾ ਚਾਹੁੰਦੇ ਜਾਂ ਡਿਜ਼ਾਈਨ ਚੇਂਜ ਕਰਨਾ ਚਾਹੁੰਦੇ ਹੋ ਨਾ, ਤੁਸੀਂ ਆਪਣੇ ਸਾਨੂੰ ਚੁਆਇਸ ਦੱਸ ਕੇ ਡਿਜ਼ਾਈਨ ਔਰ ਕਲਰ ਚੇਂਜ ਕਰਵਾ ਸਕਦੇ ਹੋ। ਇਹਨਾਂ ਸਾਰੇ ਸੂਟਾਂ ਦੇ ਨਾਲ ਆਪਾਂ ਟਰਾਊਜ਼ਰ ਰੈਡੀ ਕੀਤੇ ਹੋਏ ਨੇ, ਤੁਸੀਂ ਸਲਵਾਰ ਬਣਾ ਸਕਦੇ ਹੋ। ਲਓ ਜੀ, ਬਹੁਤ ਹੈਵੀ ਪੀਸ ਹੈ। ਹੋਪ ਕਿ ਜਿਹੜੀ ਭੈਣ ਵਾਸਤੇ ਆਪਾਂ ਰੈਡੀ ਕੀਤੇ ਨੇ, ਉਹਨਾਂ ਨੂੰ ਵੀ ਪਸੰਦ ਆਣਗੇ। ਲਓ ਜੀ, ਅਗਰ ਮੈਂ ਪ੍ਰਾਈਸ ਦਾ ਕੋਈ ਤੁਹਾਨੂੰ ਆਈਡੀਆ ਦੇਵਾਂ, ਕਿਉਂਕਿ ਕਾਫੀ ਭੈਣਾਂ ਕਹਿੰਦੀਆਂ ਕਿ ਸਾਨੂੰ ਪ੍ਰਾਈਸ ਜਿਹੜਾ ਜ਼ਰੂਰ ਨਾਲ ਦੱਸ ਦਿਆ ਕਰੋ। ਦੇਖੋ ਭੈਣੋ, ਕਿਉਂਕਿ ਪ੍ਰਾਈਸ ਦਾ ਆਪਾਂ ਤੁਹਾਨੂੰ ਕੁਝ ਵੀ ਆਈਡੀਆ ਨਹੀਂ ਦੇ ਸਕਦੇ। ਤੁਸੀਂ ਸਾਨੂੰ WhatsApp ਤੇ ਮੈਸੇਜ ਕਰੋ, ਤੁਸੀਂ ਸਾਡੇ ਤੋਂ ਪ੍ਰਾਈਸ ਲੈ ਸਕਦੇ ਹੋ। ਬਟ ਇਹ ਜਿਹੜਾ ਪੀਸ ਕਾਫੀ ਹੈਵੀ ਹੈ ਤੇ ਨੀਅਰ ਅਬਾਊਟ 75 ਦੇ ਅਰਾਊਂਡ ਜਿਹੜਾ ਇਹਦਾ ਪ੍ਰਾਈਸ ਇਹਦਾ ਰਹੇਗਾ, ਕਿਉਂਕਿ ਸਟਿਚਿੰਗ ਵਰਕ ਤੁਸੀਂ ਦੇਖ ਸਕਦੇ ਹੋ, ਫੁੱਲ ਹੈਵੀ ਕੰਮ ਹੈ ਜੀ, ਠੀਕ ਹੈ। ਕੰਮ ਦੇ ਵਿੱਚ ਤੁਹਾਨੂੰ ਕੋਈ ਵੀ ਕੰਪਲੇਨ ਨਹੀਂ ਹੋਏਗੀ, ਫੈਬਰਿਕ ਦੇ ਵਿੱਚ ਤੁਹਾਨੂੰ ਕਿਸੇ ਤਰ੍ਹਾਂ ਦੀ ਕੋਈ ਕੰਪਲੇਨ ਨਹੀਂ ਹੋਏਗੀ, ਕਿਉਂਕਿ ਫੈਬਰਿਕ ਔਰ ਵਰਕ ਮਟੀਰੀਅਲ ਦੇ ਵਿੱਚ ਅਸੀਂ ਕਿਸੇ ਤਰ੍ਹਾਂ ਦਾ ਕੋਈ ਕੰਪਰੋਮਾਈਜ਼ ਨਹੀਂ ਕਰਦੇ। ਸਟਿਚਿੰਗ ਤੁਸੀਂ ਚੈੱਕ ਕਰ ਸਕਦੇ ਹੋ। ਲਾਈਨਿੰਗ ਦੇ ਨੀਚੇ ਵੀ ਆਪਾਂ ਪੇਸਟਿੰਗ ਜਿਹੜੀ ਐਡ ਔਨ ਕੀਤੀ ਹੋਈ ਹੈ। ਕਾਫੀ ਟਾਈਮ ਲੱਗ ਜਾਂਦਾ ਇੱਕ ਸੂਟ ਨੂੰ ਰੈਡੀ ਕਰਨ ਨੂੰ, ਕਿਉਂਕਿ ਅਗਰ ਇਹਦੇ ਨੀਚੇ ਆਪਾਂ ਪੇਸਟਿੰਗ ਨਾ ਐਡ ਕਰੀਏ ਤਾਂ ਸਿੰਪਲ ਲਾਈਨਿੰਗ ਲਗਾਈ ਔਰ ਕੰਮ ਖਤਮ, ਬਟ ਨਹੀਂ, ਅਸੀਂ ਕਦੀ ਇਦਾਂ ਨਹੀਂ ਕਰਦੇ ਹੈਗੇ, ਠੀਕ ਹੈ ਜੀ। ਜਿਹੜੀ ਸਟਿਚਿੰਗ ਤੇ ਉਹਤੇ ਆਪਾਂ ਖਾਸ ਧਿਆਨ ਦਿੰਦੇ ਆ। ਸੂਟ ਦੇ ਉੱਪਰ ਦਾ ਵਰਕ ਆਪਾਂ ਨੇ ਕਰਵਾ ਲਿਆ, ਬਟ ਸਟਿਚਿੰਗ ਵੇਲੇ ਆਪਾਂ ਕਹਿ ਰਹੇ ਕਿ ਨਹੀਂ, ਸਾਨੂੰ ਸਿੰਪਲ ਕਰ ਦਿਓ, ਉਹਦਾ ਕੋਈ ਮਤਲਬ ਨਹੀਂ ਬਣਦਾ ਹੈਗਾ, ਠੀਕ ਹੈ ਜੀ। ਲਓ, ਜਿਹੜਾ ਜਿਹੜਾ ਕਲਰ ਡਿਜ਼ਾਈਨ ਪਸੰਦ ਹੈ, ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰ ਸਕਦੇ ਹੋ। ਫੁੱਲ ਹੈਵੀ ਪੀਸ ਹੈ ਜੀ ਇਹ ਪੂਰਾ, ਅਗਰ ਮੈਂ ਕਹਾਂ ਤਾਂ ਬ੍ਰਾਈਡਲ ਸੂਟ ਜਿਹੜਾ ਬਣਿਆ ਹੋਇਆ।
ਔਰ ਅੱਜ ਵਾਲੇ ਸੂਟਾਂ ਦਾ ਕਿਸੇ ਦੇ ਨਾਲ ਕੋਈ ਮੁਕਾਬਲਾ ਨਹੀਂ, ਇਹ ਆਪਣੇ ਆਪ ਦੇ ਵਿੱਚ ਹੀ ਬਹੁਤ ਸੋਹਣੇ ਸੂਟ ਨੇ ਜੀ ਇਹ ਵਾਲੇ। ਦੇਖੋ, ਲੋ ਜੀ, ਪਹਿਲਾਂ ਤਾਂ ਮੈਂ ਤੁਹਾਨੂੰ ਦਿਖਾਵਾਂ ਨੈਕ, ਬਹੁਤ ਪਿਆਰਾ ਨੈਕ ਬਣਿਆ ਹੋਇਆ। ਡਿਜ਼ਾਈਨ ਚੈੱਕ ਕਰੋ, ਕੰਮ ਚੈੱਕ ਕਰੋ, ਬਹੁਤ ਪਿਆਰਾ ਜਿਹਾ, ਠੀਕ ਹੈ। ਔਰ ਇਸੇ ਤਰ੍ਹਾਂ ਹੀ ਆਪਣੀਆਂ ਬਾਜ਼ੂ ਦੇ ਉੱਪਰ ਕੰਮ ਰਹੇਗਾ। ਲੋ ਜੀ, ਇਹ ਇੱਕ ਹੀ ਭੈਣ ਦੇ ਸੂਟ ਨੇ ਜੀ, ਸਾਰੇ ਡਿਫਰੈਂਟ ਡਿਫਰੈਂਟ ਡਿਜ਼ਾਈਨ ਰਹਿਣਗੇ, ਬਟ ਇਹ ਵਾਲਾ ਜਿਹੜਾ ਫੈਬਰਿਕ ਰਹੇਗਾ, ਫੈਬਰਿਕ ਟੋਟਲੀ ਚੇਂਜ ਰਹੇਗਾ। ਪਹਿਲਾਂ ਆਪਾਂ ਜਿੰਨੇ ਵੀ ਤੁਹਾਨੂੰ ਸੂਟ ਦਿਖਾਏ ਨੇ and kiwi silk and crepe ਦੇ ਉੱਪਰ ਦਿਖਾਏ ਨੇ। ਲਓ ਜੀ, ਇਸ ਦੀ ਪ੍ਰੋਪਰ ਤੁਸੀਂ ਲੁੱਕ ਚੈੱਕ ਕਰ ਲਓ ਪਹਿਲਾਂ। ਬਹੁਤ ਜ਼ਿਆਦਾ ਹੈਵੀ ਪੀਸ ਹੈ ਜੀ ਇਹ ਵੀ, ਬਟ ਇਹ ਦੇਖਣ ਨੂੰ ਹੈਵੀ ਲੱਗ ਰਿਹਾ, ਬਟ ਤੁਹਾਨੂੰ ਵੇਅਰ ਕਰੋਗੇ ਲਾਈਟ weight ਹੈ। ਬਹੁਤ ਸੋਹਣਾ ਸਿੱਪੀ ਦਾ ਜਾਲ ਬਣਿਆ ਹੋਇਆ, ਤੁਸੀਂ ਦੇਖ ਸਕਦੇ ਹੋ ਵਿੱਚ ਫਲੇਅਰ ਦੇ ਉੱਪਰ ਕਾਫੀ ਹੈਵੀ ਕੰਮ ਰਹੇਗਾ, ਬਹੁਤ ਪਿਆਰਾ ਜਿਹਾ। ਅਗਰ ਮੈਂ ਫੈਬਰਿਕ ਦੀ ਗੱਲ ਕਰਾਂ ਤਾਂ ਫੈਬਰਿਕ ਜਿਹੜਾ ਇਹਦਾ ਰਹੇਗਾ ਜੀ, ਖਾਦੀ ਸਿਲਕ ਰਹੇਗੀ। ਤੁਸੀਂ ਇਸ ਨੂੰ ਕਰੇਪ ਤੇ ਕਰਵਾ ਸਕਦੇ ਹੋ, ਠੀਕ ਹੈ, ਉਹ ਤੁਹਾਡੀ ਚੁਆਇਸ ਰਹੇਗੀ। ਕੰਮ ਬਿਲਕੁਲ ਨੇੜੇ ਤੋਂ ਤੁਹਾਨੂੰ ਚੈੱਕ ਕਰਵਾ ਰਹੇ ਹਾਂ। ਕੰਮ ਬਹੁਤ ਪਿਆਰਾ ਹੋਇਆ ਹੋਇਆ ਜੀ, ਸਿੱਪੀ, ਕੜਦਾਨਾ, ਦਬਕਾ, ਠੀਕ ਹੈ, ਵਿੱਚ ਪਰਲ ਕੀਤਾ ਹੋਇਆ, ਤੁਸੀਂ ਦੇਖ ਸਕਦੇ ਹੋ। ਬਹੁਤ ਸੋਹਣਾ, ਬਹੁਤ ਹੈਵੀ, ਬਹੁਤ ਪਿਆਰਾ ਪੀਸ ਜਿਹੜਾ ਬਣਿਆ ਹੋਇਆ ਜੀ। ਮੈਂ ਤਾਂ ਸਾਨੂੰ ਕਾਫੀ ਸਾਰੇ ਮੈਸੇਜ ਆਉਂਦੇ ਆ ਭੈਣਾਂ ਦੇ ਕਿ ਵਾਕਈ ਤੁਸੀਂ ਸਹੀ ਲਿਖਦੇ ਹੋ, ਕਿ ਤੁਸੀਂ ਵੀ ਸਾਨੂੰ ਬੋਲਣ ਦੀ ਲੋੜ ਨਹੀਂ, ਸਾਡਾ ਕੰਮ ਬੋਲਦਾ। ਵਾਕਈ ਬਿਲਕੁਲ 100% ਜੀ, ਸਾਨੂੰ ਬੜੀ ਖੁਸ਼ੀ ਹੁੰਦੀ ਹੈ, ਕਿਉਂਕਿ ਜਿੰਨਾ ਚਿਰ ਸਾਨੂੰ ਖੁਦ ਨੂੰ ਚੀਜ਼ ਪਸੰਦ ਨਹੀਂ ਆਉਂਦੀ, ਆਪਾਂ ਤੁਹਾਨੂੰ ਕਿੱਦਾਂ ਰੈਕਮੈਂਡ ਕਰਾਂਗੇ ਉਹ ਚੀਜ਼? ਹੁਣ ਸਾਡਾ ਦਿਲ ਖੁਸ਼ ਹੋ ਰਿਹਾ ਸਾਡੇ ਸੂਟ ਦੇਖ ਕੇ, ਤਾਂ ਇੱਥੇ ਬਿਲਕੁਲ ਮੈਨੂੰ ਪਤਾ ਹੈ ਕਿ ਸਾਡੀਆਂ ਭੈਣਾਂ ਨੂੰ ਵੀ ਜ਼ਰੂਰ ਪਸੰਦ ਆਉਣਗੇ। ਔਰ ਕਲਰ ਕੰਬੀਨੇਸ਼ਨ ਤੁਹਾਨੂੰ ਆਪਾਂ ਜਦੋਂ ਬਣਾ ਕੇ ਦਿੰਨੇ ਆ ਤਾਂ ਸਾਰੀਆਂ ਭੈਣਾਂ ਦਾ ਸਾਨੂੰ ਮੈਸੇਜ ਆਉਂਦਾ ਕਿ ਵਾਕਈ ਵੀ ਤੁਹਾਡੇ ਕਲਰ ਕੰਬੀਨੇਸ਼ਨ ਜਿਹੜੇ ਨੇ ਬਹੁਤ ਜ਼ਿਆਦਾ ਸੋਹਣੇ ਹੁੰਦੇ ਨੇ। ਤੇ ਇਸੇ ਕਰਕੇ ਦੇਖੋ ਜੀ, ਬੁਟੀਕ ਤੋਂ ਸੂਟ ਬਣਾਉਣ ਦਾ ਮਤਲਬ ਇਹੀ ਹੁੰਦਾ ਕਿ ਕੁਝ ਅਲੱਗ ਹੋਵੇ, ਕੁਝ ਡਿਫਰੈਂਟ ਹੋਵੇ, ਕਿਉਂਕਿ ਸ਼ਾਪ ਵਾਲੇ ਸੂਟ ਤਾਂ ਹਰੇਕ ਜਗ੍ਹਾ ਤੋਂ ਮਿਲ ਜਾਣਗੇ, ਠੀਕ ਹੈ। ਆਪਾਂ ਕਿਸੇ ਦੇ ਕੰਮ ਨੂੰ ਕੁਝ ਗਲਤ ਨਹੀਂ ਕਹਿੰਦੇ, ਮਾੜਾ ਨਹੀਂ ਕਹਿੰਦੇ, ਬਟ ਅਗਰ ਤੁਸੀਂ ਆਪਣੀ ਚੁਆਇਸ ਦੇ ਅਕੋਰਡਿੰਗ ਰੈਡੀ ਕਰਵਾਉਣਾ ਚਾਹੁੰਦੇ ਹੋ ਨਾ, ਤੇ ਤੁਹਾਨੂੰ ਪ੍ਰੋਪਰ ਡਿਜ਼ਾਈਨ ਬਾਰੇ ਪਤਾ ਹੋਵੇ, ਫੈਬਰਿਕ ਬਾਰੇ ਨੌਲੇਜ ਰੱਖੋ, ਠੀਕ ਹੈ। ਕਈ ਕਈ ਵਾਰ ਇਦਾਂ ਹੁੰਦਾ ਕਿ ਤੁਹਾਨੂੰ ਅਗਰ ਫੈਬਰਿਕ ਬਾਰੇ, ਡਿਜ਼ਾਈਨ ਬਾਰੇ ਕੋਈ ਨੌਲੇਜ ਨਹੀਂ, ਤਾਂ ਤੁਹਾਨੂੰ ਆਪ ਹੀ ਜੋ ਮਰਜ਼ੀ ਅਗਰ ਲਗਾ ਕੇ ਭੇਜ ਦਿੰਦੇ ਨੇ। ਬਟ ਆਪਾਂ ਭੈਣਾਂ ਨੂੰ ਪ੍ਰੋਪਰ ਦੱਸਦੇ ਹਾਂ ਕਿ ਤੁਹਾਡੇ ਸੂਟ ਦੇ ਉੱਪਰ ਇਹ ਵਾਲੀ ਚੀਜ਼ ਅੱਛੀ ਰਹੇਗੀ, ਹਨਾ, ਇਹ ਵਾਲਾ ਕਲਰ ਕੰਬੀਨੇਸ਼ਨ ਸਹੀ ਰਹੇਗਾ, ਤੇ ਆਪਾਂ ਫਿਰ ਭੈਣਾਂ ਦੇ ਸੂਟ ਜਿਹੜੇ ਰੈਡੀ ਕਰਦੇ ਹਾਂ। ਲਓ ਜੀ, ਖਾਦੀ ਸਿਲਕ ਦੇ ਉੱਪਰ ਆਪਾਂ ਇਹ ਰੈਡੀ ਕੀਤਾ, ਠੀਕ ਹੈ ਜੀ। ਇਸੇ ਤਰ੍ਹਾਂ ਬੈਕ ਦੇ ਉੱਪਰ ਕੰਮ ਰਹੇਗਾ। ਦੇਖੋ, ਲਟਕਣ ਆਪਾਂ ਹਰੇਕ ਸੂਟ ਦੇ ਲਗਾਏ ਹੋਏ ਨੇ, ਕਿਉਂਕਿ ਭੈਣ ਦੀ ਸਪੈਸ਼ਲ ਡਿਮਾਂਡ ਸੀ ਕਿ ਲਟਕਣ ਜ਼ਰੂਰ ਐਡ ਔਨ ਕਰਿਓ। ਚਲੋ, ਲਟਕਣ ਜਿਪ ਐਡ ਔਨ ਕਰਵਾਉਣੀ, ਉਹ ਤੁਸੀਂ ਸਾਨੂੰ ਮੈਜ਼ਰਮੈਂਟ ਦੇ ਵਿੱਚ ਮੈਂਸ਼ਨ ਕਰਨਾ। ਅਗਰ ਤੁਸੀਂ ਆਪਣਾ ਮੈਜ਼ਰਮੈਂਟ ਸਾਨੂੰ ਬਿਲਕੁਲ ਸਹੀ ਦਿੱਤਾ ਹੋਇਆ ਤਾਂ ਤੁਹਾਨੂੰ ਟੈਨਸ਼ਨ ਲੈਣ ਦੀ ਬਿਲਕੁਲ ਵੀ ਜ਼ਰੂਰਤ ਨਹੀਂ, ਕਿਉਂਕਿ ਫਿਟਿੰਗ ਦੀ ਸਾਡੀ ਫੁੱਲ ਗਾਰੰਟੀ ਹੋਏਗੀ, ਤੁਹਾਨੂੰ ਪ੍ਰੋਪਰ ਜਿਹੜੀ ਫਿਟਿੰਗ ਅੱਛੀ ਆਏਗੀ। ਅਗਰ ਤੁਹਾਡੇ ਮੈਜ਼ਰਮੈਂਟ ਦੇ ਵਿੱਚ ਕੋਈ ਦਿੱਕਤ ਹੈ, ਕੋਈ ਪਰੇਸ਼ਾਨੀ ਹੈ, ਤੁਸੀਂ ਉਸ ਨੂੰ ਲੂਜ਼ ਜਾਂ ਟਾਈਟ ਆਪਣੇ ਵੱਲੋਂ ਹੀ ਕਰਵਾ ਕੇ ਸਾਨੂੰ ਭੇਜ ਦਿੱਤਾ ਕਿ ਅਮਨ ਵੀ ਮੇਰਾ ਇਹ ਮੈਜ਼ਰਮੈਂਟ ਹੈ ਨਾ, ਤਾਂ ਅਸੀਂ ਮੈਜ਼ਰਮੈਂਟ ਦੇ ਅਕੋਰਡਿੰਗ ਤੁਹਾਡਾ ਸੂਟ ਰੈਡੀ ਕਰਨਾ। ਸਾਨੂੰ ਪ੍ਰੋਪਰ ਜਿਹੜਾ ਤੁਹਾਡਾ ਮੈਜ਼ਰਮੈਂਟ ਚਾਹੀਦਾ ਹੁੰਦਾ, ਫਿਰ ਅਸੀਂ ਤੁਹਾਡਾ ਸੂਟ ਜਿਹੜਾ ਰੈਡੀ ਕਰਦੇ ਹਾਂ।
ਲਓ ਜੀ, ਇਸ ਦੇ ਨਾਲ ਬਹੁਤ ਸੋਹਣਾ ਪਲਾਜ਼ੋ ਬਣਿਆ ਹੋਇਆ। ਪਲਾਜ਼ੋ ਦੇ ਉੱਪਰ ਇਸੇ ਤਰ੍ਹਾਂ ਹੀ ਜਾਲ ਬਣਿਆ ਹੋਇਆ, ਜਿਵੇਂ ਆਪਣੇ ਸ਼ਰਟ ਦੇ ਵਿੱਚ ਬਣਿਆ ਹੋਇਆ, ਇਸੇ ਤਰ੍ਹਾਂ ਹੀ ਟਰਾਊਜ਼ਰ ਦੇ ਉੱਪਰ ਬਣਿਆ ਹੋਇਆ। ਠੀਕ ਹੈ ਜੀ, ਦੇਖੋ ਬਹੁਤ ਹੈਵੀ ਪੀਸ ਹੈ ਜੀ ਇਹ। ਔਰ ਕਾਫੀ ਸਾਰੇ ਸੂਟ ਨੇ ਭੈਣ ਦੇ ਜਿਹੜੇ ਪਲੇਨ ਤੇ ਵੀ ਬਣੇ ਹੋਏ ਨੇ, ਪਲੇਨ ਆਪਾਂ ਬਣਾਏ ਹੋਏ ਨੇ, ਸਿੰਪਲ ਆਪਾਂ ਫਿਨਿਸ਼ਿੰਗ ਪੱਟੀਆਂ ਦੇ ਕੇ, ਪੋਟਲੀ ਬਟਨ ਲਗਾ ਕੇ, ਚੰਪਾ ਲੈਸ ਨਾਲ ਫਿਨਿਸ਼ਿੰਗ ਦੇ ਕੇ ਕਾਫੀ ਸੂਟ ਸਾਰੇ ਰੈਡੀ ਕੀਤੇ ਹੋਏ ਨੇ। ਔਰ ਕਾਫੀ ਸਾਰੇ ਭੈਣ ਦੇ ਜਿਹੜੇ ਪ੍ਰਿੰਟ ਸੂਟ ਬਣੇ ਹੋਏ ਨੇ, ਉਹ ਆਪਾਂ ਤੁਹਾਨੂੰ ਸ਼ੋਅ ਨਹੀਂ ਕਰ ਰਹੇ ਕਿਉਂਕਿ ਪ੍ਰਿੰਟ ਦਿਖਾਉਣ ਦਾ ਕੋਈ ਮਤਲਬ ਨਹੀਂ ਹੈਗਾ ਨਾ, ਕਿਉਂਕਿ ਉਹ ਸਟਿਚ ਕੀਤੇ ਹੋਏ ਨੇ। ਠੀਕ ਹੈ ਜੀ, ਤੇ ਲਓ ਜੀ, ਇਹਨਾਂ ਦੇ ਵਿੱਚੋਂ ਤੁਹਾਨੂੰ ਕੋਈ ਵੀ ਕਲਰ ਡਿਜ਼ਾਈਨ ਪਸੰਦ ਹੈ, ਤੁਸੀਂ ਸਾਨੂੰ ਸਕਰੀਨਸ਼ਾਟ ਲੈ ਕੇ ਸਾਨੂੰ WhatsApp ਤੇ ਮੈਸੇਜ ਕਰ ਸਕਦੇ ਹੋ। ਅਗਰ ਕੋਈ ਵੀ ਤੁਹਾਨੂੰ ਰਹਿ ਗਿਆ ਕਿ ਅਸੀਂ ਆਹ ਸਾਨੂੰ ਚਾਹੀਦਾ ਸੀ, ਅਮਨ ਨੇ ਉਹ ਸਾਨੂੰ ਦੱਸਿਆ ਨਹੀਂ, ਤਾਂ ਤੁਸੀਂ ਐਨੀ ਟਾਈਮ ਮੈਨੂੰ WhatsApp ਤੇ ਮੈਸੇਜ ਜਿਹੜਾ ਕਰ ਸਕਦੇ ਹੋ। ਤੇ ਲਓ ਜੀ, ਉਮੀਦ ਕਰਦੇ ਹਾਂ ਕਿ ਅੱਜ ਵਾਲੀ ਜਿਹੜੀ ਕਲੈਕਸ਼ਨ ਹੈ ਉਹ ਵਧੀਆ ਲੱਗੀ ਹੋਏਗੀ। ਅਗਰ ਵਧੀਆ ਲੱਗੀ, ਪਲੀਜ਼ ਲਾਈਕ, ਸ਼ੇਅਰ ਔਰ ਪਿਆਰਾ ਜਿਹਾ ਮੈਸੇਜ ਜ਼ਰੂਰ ਕਰਕੇ ਜਾਇਓ। ਮਿਲਦੇ ਹਾਂ ਅੱਜ ਨਵੀਂ ਕਲੈਕਸ਼ਨ ਦੇ ਨਾਲ, ਤੇ ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।